ਸਾਰਾ ਮਾਮਲਾ ਜੀ, ਜਿਹੜੀ ਅੱਜ ਰਿਕਵਰੀ ਹੋਈ?
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਸੀਆਈਏ ਸਟਾਫ 3 ਤੇ ਏਸੀਪੀ ਮਨਿੰਦਰ ਜੀ, ਇਹਨਾਂ ਨੇ ਐਫਆਈਆਰ ਰਜਿਸਟਰ ਕੀਤੀ, FIR number 18 25/2/2025, under section 303(2), 317(2), 341(2), 61(2) BNS, PS cantonment Amritsar, ਜੋ ਕਿ ਸਾਰੀ ਕਾਰਵਾਈ ਸੀਆਈਏ ਸਟਾਫ 3 ਨੇ ਕੀਤੀ ਹੈ। ਇਹਦੇ 'ਚ ਹੈਗਾ ਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਕੌਰ, ਉਹ ਆਪਣੀ ਵਕਾਲਤ ਦੀ ਆੜ ਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ, ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟਿੱਕਰ ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਉਹਨੇ ਸਟਿੱਕਰ ਲਾਇਆ ਹੋਇਆ ਹੈ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਇਨਫੋਰਮੇਸ਼ਨ ਦੇ ਉੱਪਰ ਐਕਟ ਅਪਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰਾਉਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਗ੍ਰੇ ਕਲਰ ਦੀ, ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲਿੱਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟਸ ਵੀ ਮਿਲੀਆਂ। ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਜਾਅਲੀ ਨੰਬਰ ਪਲੇਟਸ ਵੀ ਸੀਗੀਆਂ, ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ। ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ, ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ। ਇਹ ਦਿੱਲੀਓਂ ਕਾਰ ਚੋਰੀ ਹੋਈ ਸੀਗੀ ਜੀ। ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ, ਹੋਰ ਉਹਦੇ ਉੱਪਰ ਐਕਟ ਅਪਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ, ਸੌਰੀ, ਇੱਕ ਸਾਨੂੰ ਕੀਆ ਸੈਲਟੋ, ਕੀਆ ਸੋਨੇਟ ਕਾਰ ਵੀ ਬਰਾਮਦ ਹੋਈ, ਜਿਹੜਾ ਕਿ ਅਪਲਾਈਡ ਫਾਰ ਸੀਗਾ ਨੰਬਰ, ਪਰ ਜਿਹੜੀ ਕੀਆ ਸੈਲਟੋਸ, ਕੀਆ ਸੋਨੇਟ ਕਾਰ ਹੈ, ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟਿੱਕਰ ਸੀਗਾ, ਜਿਹਦੇ ਤੇ ਸਿਮਰਨਜੀਤ ਕੌਰ ਡਾਟਰ ਆਫ ਜਸਵੰਤ ਸਿੰਘ, ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਤੋਂ ਸਟਿੱਕਰ ਮਿਲਦਾ ਹੈ, ਉਹ ਲੱਗਿਆ ਹੋਇਆ ਸੀ। ਤੇ ਜਦੋਂ ਸਾਨੂੰ ਸਾਰਾ ਪਤਾ ਚੱਲਿਆ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ, ਸਨ ਆਫ ਜਸਵੰਤ ਸਿੰਘ, ਇਹ ਦੋਨੋਂ ਭੈਣ ਭਰਾ ਹੈਗੇ ਆ, ਮਨਜੀਤ ਤੇ ਸਿਮਰਨਜੀਤ ਕੌਰ, ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਆਏ ਗੋਇੰਦਵਾਲ ਸਾਹਿਬ ਤੋਂ, ਤੇ ਉਹਦੇ ਆਉਣ ਤੇ ਹੀ ਸਾਨੂੰ ਕੀਆ ਕਾਰ ਵੀ ਬਰਾਮਦ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮਨਜੀਤ ਦੀ ਅਰੈਸਟ ਪਾ ਲਈ ਹੈ, ਸਿਮਰਨਜੀਤ ਕੌਰ ਹਾਲੇ ਭੱਜੀ ਹੋਈ ਹੈ।
ਤਾਂ ਸਰ, ਕਿੰਨੀਆਂ ਗੱਡੀਆਂ ਦਿੱਲੀ ਤੋਂ ਲੈ ਕੇ ਆਏ ਨੇ ਜੀ ਹੁਣ ਤੱਕ?
ਹਾਲੇ ਤੱਕ ਸਾਨੂੰ ਜੋ ਇਨਫੋਰਮੇਸ਼ਨ ਹੈ, ਉਹ ਦੋ ਗੱਡੀਆਂ ਦੀ ਹੈਗੀ ਹੈ, ਬਲੇਨੋ ਕਾਰ ਤੇ ਕੀਆ ਸੋਨੇਟ ਕਾਰ।
ਪਤਾ ਲੱਗਾ ਕਿੰਨੇ ਦੀਆਂ ਖਰੀਦੀਆਂ ਗਈਆਂ ਨੇ ਜੀ ਇਹਨਾਂ ਦੇ ਵੱਲੋਂ ਪਿੱਛੋਂ?
ਨਹੀਂ, ਖਰੀਦੀ ਨਹੀਂ, ਇਹ ਚੋਰੀ ਦੀ ਹੈਗੀ ਹੈ।
ਅੱਛਾ ਜੀ, ਪਿੱਛੇ ਚੋਰੀ।
ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ। ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਜਾਅਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ, ਕਿਉਂਕਿ ਪੂਰੀ ਹੂਬਹੂ ਜਿਹੜੀ ਨੰਬਰ ਪਲੇਟ ਹੈ, ਉਹ ਹੈਗੀ ਹੈ ਜਿਵੇਂ ਨਾਰਮਲ ਆਪਣਾ ਆਰਟੀਏ ਆਫਿਸ ਤੋਂ ਮਿਲ ਸਰਕਾਰੀ ਨੰਬਰ ਪਲੇਟ ਦੀ।
ਸਰ, ਮਨਜੀਤ ਸਿੰਘ ਦੇ ਉੱਪਰ ਪਹਿਲਾਂ ਕਿੰਨੇ ਪਰਚੇ ਦਰਜ ਨੇ ਜੀ?
ਮਨਜੀਤ ਸਿੰਘ ਦੇ ਉੱਪਰ 6 ਪਰਚੇ ਦਰਜ ਹੈਗੇ ਆ।
ਤੇ ਕਿੰਨਾ ਸਮਾਂ ਜੇਲ੍ਹ ਤੋਂ ਬਾਹਰ ਆਇਆ ਨਹੀਂ ਉਹਨੇ?
ਇਹ ਹੁਣ ਦੁਬਾਰਾ ਜੇਲ੍ਹ ਵਿੱਚ ਹੈ ਫੈਬਰੀ ਦਾ। ਉਸ ਤੋਂ ਪਹਿਲਾਂ ਬੇਲ ਤੇ ਬਾਹਰ ਸੀਗਾ, ਉਦੋਂ ਇਹਨੇ ਚੋਰੀਆਂ ਕੀਤੀਆਂ ਸੀ।
ਸਰ, ਗੈਂਗ ਨਾਲ ਲਿੰਕ ਤੇ ਨਹੀਂ ਕੋਈ ਕਿਸੇ ਨਾਲ?
ਨਹੀਂ, ਇਹ ਦੋਨਾਂ ਦਾ ਹਾਲੇ ਤੱਕ ਜੋ ਸਾਨੂੰ ਪਤਾ ਚੱਲਿਆ, ਦੋਨਾਂ ਦਾ ਆਪਸੀ ਗੈਂਗ ਹੈ ਜੀ।
ਸਰ, ਲੱਗਦਾ ਕਿ ਪੁਰਾਣੇ ਸਮੇਂ ਤੋਂ ਹੀ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਲਗਾਤਾਰ ਕੀਤੇ ਜਾ ਰਹੇ ਨੇ?
ਦੇਖੋ, ਜਿਹੜੇ 6 ਪਰਚੇ ਦਰਜ ਹੈਗੇ ਆ ਇਹਦੇ ਤੇ, ਮਨਜੀਤ ਤੇ, ਉਹ ਚੋਰੀ ਵਗੈਰਾ ਦੇ ਹੀ ਹੈਗੇ ਆ ਤੇ ਆਬਵੀਅਸਲੀ ਤੇ 420 ਦੇ ਵੀ ਹੈਗੇ ਆ, ਤੇ ਦੋ ਚੋਰੀ ਦੇ, ਬਾਕੀ 420 ਦੇ ਨੇ, ਤੇ ਆਬਵੀਅਸਲੀ ਧੋਖਾਧੜੀ ਦੇ ਕੰਮ ਤਾਂ ਕਰ ਹੀ ਰਹੇ ਆ ਜੀ ਲੋਕਾਂ ਨਾਲ।
AMRITSAR ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਇਸ ਚੀਜ਼ ਨੂੰ ਦੱਸਿਆ ਗਿਆ ਕਿ ਤੁਹਾਡੇ ਵਕੀਲ ਇਹ ਕਰ ਰਹੇ ਨੇ?
ਹਾਂਜੀ, ਉਹਨਾਂ ਦੇ ਨੋਟਿਸ ਵਿੱਚ ਹੀ ਹੈ ਜੀ।
ਆਰਟੀਓ ਦਫ਼ਤਰ ਤੋਂ ਕੋਈ ਜਾਣਕਾਰੀ ਦਿੱਤੀ ਜਾਏਗੀ ਜਾਂ ਕੋਈ?
ਅੱਛਾ।
ਬਿਲਕੁਲ ਜੀ, ਅਸੀਂ ਜਿਵੇਂ ਦੋ ਗੱਡੀਆਂ ਦੀ ਲੈ ਲਈ ਹੈ, ਹੋਰ ਵੀ ਅਸੀਂ ਦਿੱਲੀ ਜਿਹੜਾ ਤਿਲਕ ਨਗਰ ਥਾਣਾ ਜਿਹੜਾ ਹੈਗਾ ਹੈ, ਉੱਥੇ ਵੀ ਅਸੀਂ ਕੰਟੈਕਟ ਕੀਤਾ ਹੈ। ਉਹਨਾਂ ਨੇ FIR ਆਪਣੀ ਕੱਟੀ ਹੈ ਤੇ ਉਹਦਾ ਨੰਬਰ ਹੈਗਾ FIR number 30851 under section 379 IPC, 7/10/2023 ਦੀ FIR।
ਅੱਛਾ ਸਰ, ਇਹ ਖੁਦ ਚੋਰੀ ਕਰਦੇ ਸੀ ਕਿ ਚੋਰੀ ਕਰਾ ਕੇ ਇੱਥੇ ਵੇਚਦੇ ਸੀ, ਕੀ ਕਰਦੇ ਸੀ, ਕੁਛ ਏਦਾਂ?
ਉਹ ਹਾਲੇ ਅਸੀਂ ਜਿਵੇਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿੱਤਾ ਹੈ, ਹਾਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਪਰ ਜੋ ਹਾਲੇ ਤੱਕ ਜੋ ਪਤਾ ਚੱਲਿਆ, ਇਹਨੇ ਜਿਹੜੀ ਦੋ ਗੱਡੀਆਂ ਚੋਰੀ ਕੀਤੀ, ਮਤਲਬ ਇਹਦੇ ਸਿਸਟਰ ਹੀ ਚਲਾ ਰਹੀ ਸੀ।
ਅੱਛਾ ਸਰ, ਉਹ
ਨਹੀਂ, ਉਹਦੇ ਤੇ ਹਾਲੇ ਕੋਈ ਪਰਚਾ ਦਰਜ ਨਹੀਂ ਹੈ, ਪਹਿਲਾ ਪਰਚਾ ਉੱਤੇ ਦਰਜ ਹੈ।
ਅੱਛਾ, ਇਹ ਪਤਾ ਲੱਗਾ ਕਿ ਉਹਨੇ ਬਹੁਤ ਸਾਰੇ ਪਰਚੇ ਦਰਜ ਕਰਾਏ ਲੋਕਾਂ ਦੇ ਉੱਤੇ।
ਉਹ ਪਤਾ ਕਰ ਲਾਂਗੇ ਜੀ ਜੋ ਵੀ ਹੈਗਾ।
ਤੇ ਸਰ, ਇਹਨਾਂ ਕੋਲ ਹੋਰ ਬਰਾਮਦਗੀ ਦੀ ਉਮੀਦ ਕੋਈ ਹੈਗੀ ਹੈ?
ਉਮੀਦ ਹੈਗੀ ਹੈ ਜੀ, ਜਿਵੇਂ ਇਹਨਾਂ ਨੇ ਦੋ ਗੱਡੀਆਂ ਤਾਂ ਘਰ ਵਿੱਚ ਹੀ ਚੱਲ ਰਹੀਆਂ, ਬਾਕੀ ਹੋਰ ਵੀ ਕੁਝ ਸਾਹਮਣੇ ਆਏਗਾ ਤਾਂ ਅਸੀਂ ਤੁਹਾਨੂੰ ਦੱਸਾਂਗੇ।
ਸਰ, ਮਹਿਲਾ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਜੀ ਹੁਣ ਪੁਲਿਸ ਦੇ ਵੱਲੋਂ?
ਬਿਲਕੁਲ ਜੀ, ਪੂਰੇ ਸਾਡੀ ਟੀਮ ਬਣੀਆਂ ਹੋਈਆਂ, ਸੀਆਈਏ 3 ਦੀ ਵੀ ਤੇ ਕੰਟੋਨਮੈਂਟ ਥਾਣੇ ਦੀ ਵੀ ਟੀਮਸ ਬਣੀ ਹੈ ਤੇ ਅਸੀਂ ਪੂਰੀ ਛਾਪੇਮਾਰੀ ਕਰ ਰਹੇ ਹਾਂ।
ਸਰ, ਕਿੰਨਾ ਕੁ ਟਫ ਹੁੰਦਾ, ਕਿਉਂਕਿ ਜਿਸ ਤਰ੍ਹਾਂ ਉਹ ਵਕੀਲ ਹੈ, ਉਹ ਮਤਲਬ ਕਿਹਾ ਜਾਂਦਾ।
ਨਹੀਂ, tough, nobody is above the law of land. ਕੋਈ ਵੀ ਹੋਏ ਜੀ, ਜੇ ਗਲਤ ਕੰਮ ਕੀਤਾ ਤਾਂ he be taken to task. Thank you.
Thank you.